ਸਾਡੇ ਜ਼ਿਲ੍ਹੇ ਦੇ, ਪਠਾਨਕੋਟ ਜ਼ਿਲ੍ਹੇ ਦੇ ਐਸਐਸਪੀ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਪਠਾਨਕੋਟ ਪੁਲਿਸ ਜਿਹੜੀ ਉਹ ਹਾਈ ਅਲਰਟ ਦੇ ਉੱਤੇ ਹੈ। ਜਿੰਨੇ ਵੀ ਸਾਡਾ ਏਰੀਆ ਜਿਹੜਾ J&K ਔਰ ਹਿਮਾਚਲ ਨਾਲ ਐਡਜੋਇਨਿੰਗ ਹੈ, ਅਸੀਂ ਜਿੰਨੇ ਵੀ ਉੱਧਰੋਂ ਟ੍ਰੈਫਿਕ ਆ ਰਹੀ ਹੈ, ਉਹਦੀ ਬੜੀ ਇੰਟੈਂਸਿਵਲੀ ਚੈਕਿੰਗ ਕੀਤੀ ਜਾ ਰਹੀ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਵੀ ਸਾਰੀ ਫੋਰਸ ਜਿਹੜੀ ਹੈ ਇਹ ਚੱਕੀ ਪੁਲ ਉਹ ਮਾਧੋਪੁਰ ਐਂਡ ਜਿਹੜੇ second line of defence and ਜਿਹੜੇ ਨੋਟ ਜੈਮਲ ਸਿੰਘ ਦਾ ਜਿਹੜਾ ਏਰੀਆ ਨਾਲ J&K ਲੱਗਦਾ, ਉੱਥੇ ਵੀ ਜਿਹੜੀ ਹੈ ਕਾਫੀ ਮਾਤਰਾ ਦੇ ਵਿੱਚ ਅੱਜ ਚੈਕਿੰਗ ਕੀਤੀ ਜਾ ਰਹੀ ਹੈ।
ਕੀ ਕਾਰਨ ਹੈ ਇਸ ਚੈਕਿੰਗ ਦਾ? ਕਿਉਂ ਮਤਲਬ ਅਲਰਟ ਤੇ ਹੈ ਪੁਲਿਸ?
ਇਹ ਜਿਵੇਂ ਕਿ ਤੁਹਾਨੂੰ ਪਤਾ ਵੀ ਕੱਲ੍ਹ ਜਿਹੜਾ ਉਹ ਦਿੱਲੀ ਦੇ ਵਿੱਚ ਬਲਾਸਟ ਆ, ਉਹਦੇ ਰਿਗਾਰਡਿੰਗ ਜਿਹੜੀ ਪਠਾਨਕੋਟ ਪੁਲਿਸ ਆ ਉਹ ਰਾਤ ਵੀ ਹਾਈ ਅਲਰਟ ਦੇ ਉੱਤੇ ਹੈ ਜੀ।
ਇਸ ਤੋਂ ਇਲਾਵਾ ਜਿਹੜਾ ਹੈ ਰੇਲਵੇ ਸਟੇਸ਼ਨ ਜਾਂ ਦੂਸਰੇ ਬੱਸ ਸਟੈਂਡ ਹੈ, ਉੱਥੇ ਕਿਦਾਂ ਦੀ ਹੈ?
ਉਸ ਤੋਂ ਇਲਾਵਾ ਸਵੇਰੇ ਅਸੀਂ ਬੱਸ ਸਟੈਂਡ ਦੀ ਇੰਟੈਂਸਿਵਲੀ ਜਿਹੜੀ ਆ ਉਹ ਚੈਕਿੰਗ ਕੀਤੀ ਹੈ ਉੱਥੇ। ਇਸ ਤੋਂ ਇਲਾਵਾ ਰੇਲਵੇ ਸਟੇਸ਼ਨ ਜਿਹੜੇ ਦੋਨੇ ਪਠਾਨਕੋਟ ਦੇ ਨੇ, ਉਹਨਾਂ ਦੀ ਵੀ ਪ੍ਰੋਪਰ ਜਿਹੜੀ ਹੈ ਉਹ ਚੈਕਿੰਗ ਕੀਤੀ ਜਾ ਰਹੀ ਹੈ। ਸਾਡੇ ਜ਼ਿਲ੍ਹੇ ਦੇ, ਪਠਾਨਕੋਟ ਜ਼ਿਲ੍ਹੇ ਦੇ ਐਸਐਸਪੀ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਪਠਾਨਕੋਟ ਪੁਲਿਸ ਜਿਹੜੀ ਉਹ ਹਾਈ ਅਲਰਟ ਦੇ ਉੱਤੇ ਹੈ। ਜਿੰਨੇ ਵੀ ਸਾਡਾ ਏਰੀਆ ਜਿਹੜਾ J&K ਔਰ ਹਿਮਾਚਲ ਨਾਲ ਐਡਜੋਇਨਿੰਗ ਹੈ, ਅਸੀਂ ਜਿੰਨੇ ਵੀ ਉੱਧਰੋਂ ਟ੍ਰੈਫਿਕ ਆ ਰਹੀ ਹੈ, ਉਹਦੀ ਬੜੀ ਇੰਟੈਂਸਿਵਲੀ ਚੈਕਿੰਗ ਕੀਤੀ ਜਾ ਰਹੀ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਵੀ ਸਾਰੀ ਫੋਰਸ ਜਿਹੜੀ ਹੈ ਇਹ ਚੱਕੀ ਪੁਲ ਉਹ ਮਾਧੋਪੁਰ ਐਂਡ ਜਿਹੜੇ second line of defence and ਜਿਹੜੇ ਨੋਟ ਜੈਮਲ ਸਿੰਘ ਦਾ ਜਿਹੜਾ ਏਰੀਆ ਨਾਲ J&K ਲੱਗਦਾ, ਉੱਥੇ ਵੀ ਜਿਹੜੀ ਹੈ ਕਾਫੀ ਮਾਤਰਾ ਦੇ ਵਿੱਚ ਅੱਜ ਚੈਕਿੰਗ ਕੀਤੀ ਜਾ ਰਹੀ ਹੈ।
ਕੀ ਕਾਰਨ ਹੈ ਇਸ ਚੈਕਿੰਗ ਦਾ? ਕਿਉਂ ਮਤਲਬ ਅਲਰਟ ਤੇ ਹੈ ਪੁਲਿਸ?
ਇਹ ਜਿਵੇਂ ਕਿ ਤੁਹਾਨੂੰ ਪਤਾ ਵੀ ਕੱਲ੍ਹ ਜਿਹੜਾ ਉਹ ਦਿੱਲੀ ਦੇ ਵਿੱਚ ਬਲਾਸਟ ਆ, ਉਹਦੇ ਰਿਗਾਰਡਿੰਗ ਜਿਹੜੀ ਪਠਾਨਕੋਟ ਪੁਲਿਸ ਆ ਉਹ ਰਾਤ ਵੀ ਹਾਈ ਅਲਰਟ ਦੇ ਉੱਤੇ ਹੈ ਜੀ।
ਇਸ ਤੋਂ ਇਲਾਵਾ ਜਿਹੜਾ ਹੈ ਰੇਲਵੇ ਸਟੇਸ਼ਨ ਜਾਂ ਦੂਸਰੇ ਬੱਸ ਸਟੈਂਡ ਹੈ, ਉੱਥੇ ਕਿਦਾਂ ਦੀ ਹੈ?
ਉਸ ਤੋਂ ਇਲਾਵਾ ਸਵੇਰੇ ਅਸੀਂ ਬੱਸ ਸਟੈਂਡ ਦੀ ਇੰਟੈਂਸਿਵਲੀ ਜਿਹੜੀ ਆ ਉਹ ਚੈਕਿੰਗ ਕੀਤੀ ਹੈ ਉੱਥੇ। ਇਸ ਤੋਂ ਇਲਾਵਾ ਰੇਲਵੇ ਸਟੇਸ਼ਨ ਜਿਹੜੇ ਦੋਨੇ ਪਠਾਨਕੋਟ ਦੇ ਨੇ, ਉਹਨਾਂ ਦੀ ਵੀ ਪ੍ਰੋਪਰ ਜਿਹੜੀ ਹੈ ਉਹ ਚੈਕਿੰਗ ਕੀਤੀ ਜਾ ਰਹੀ ਹੈ। ਸਾਡੇ ਜ਼ਿਲ੍ਹੇ ਦੇ, ਪਠਾਨਕੋਟ ਜ਼ਿਲ੍ਹੇ ਦੇ ਐਸਐਸਪੀ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਪਠਾਨਕੋਟ ਪੁਲਿਸ ਜਿਹੜੀ ਉਹ ਹਾਈ ਅਲਰਟ ਦੇ ਉੱਤੇ ਹੈ। ਜਿੰਨੇ ਵੀ ਸਾਡਾ ਏਰੀਆ ਜਿਹੜਾ J&K ਔਰ ਹਿਮਾਚਲ ਨਾਲ ਐਡਜੋਇਨਿੰਗ ਹੈ, ਅਸੀਂ ਜਿੰਨੇ ਵੀ ਉੱਧਰੋਂ ਟ੍ਰੈਫਿਕ ਆ ਰਹੀ ਹੈ, ਉਹਦੀ ਬੜੀ ਇੰਟੈਂਸਿਵਲੀ ਚੈਕਿੰਗ ਕੀਤੀ ਜਾ ਰਹੀ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਵੀ ਸਾਰੀ ਫੋਰਸ ਜਿਹੜੀ ਹੈ ਇਹ ਚੱਕੀ ਪੁਲ ਉਹ ਮਾਧੋਪੁਰ ਐਂਡ ਜਿਹੜੇ second line of defence and ਜਿਹੜੇ ਨੋਟ ਜੈਮਲ ਸਿੰਘ ਦਾ ਜਿਹੜਾ ਏਰੀਆ ਨਾਲ J&K ਲੱਗਦਾ, ਉੱਥੇ ਵੀ ਜਿਹੜੀ ਹੈ ਕਾਫੀ ਮਾਤਰਾ ਦੇ ਵਿੱਚ ਅੱਜ ਚੈਕਿੰਗ ਕੀਤੀ ਜਾ ਰਹੀ ਹੈ।
ਕੀ ਕਾਰਨ ਹੈ ਇਸ ਚੈਕਿੰਗ ਦਾ? ਕਿਉਂ ਮਤਲਬ Alert ਤੇ ਹੈ ਪੁਲਿਸ?
ਇਹ ਜਿਵੇਂ ਕਿ ਤੁਹਾਨੂੰ ਪਤਾ ਵੀ ਕੱਲ੍ਹ ਜਿਹੜਾ ਦਿੱਲੀ ਦੇ ਵਿੱਚ ਬਲਾਸਟ ਆ, ਉਹਦੇ ਰਿਗਾਰਡਿੰਗ ਜਿਹੜੀ ਪਠਾਨਕੋਟ ਪੁਲਿਸ ਹੈ, ਉਹ ਰਾਤ ਦੀ ਹਾਈ ਅਲਰਟ ਦੇ ਉੱਤੇ ਹੈ ਜੀ।
ਇਸ ਤੋਂ ਇਲਾਵਾ ਜਿਹੜਾ ਹੈ ਰੇਲਵੇ ਸਟੇਸ਼ਨ ਜਾਂ ਦੂਸਰੇ ਬੱਸ ਸਟੈਂਡ ਹੈ, ਉੱਥੇ ਕਿਦਾਂ ਦੀ ਹੈ?
ਉਸ ਤੋਂ ਇਲਾਵਾ ਸਵੇਰੇ ਅਸੀਂ ਬੱਸ ਸਟੈਂਡ ਦੀ ਇਨਸੈਂਟਿਵਲੀ ਜਿਹੜੀ ਆ ਉਹ ਚੈਕਿੰਗ ਕੀਤੀ ਹੈ ਉੱਥੇ। ਇਸ ਤੋਂ ਇਲਾਵਾ ਰੇਲਵੇ ਸਟੇਸ਼ਨ ਜਿਹੜੇ ਦੋਨੇ ਪਠਾਨਕੋਟ ਦੇ ਨੇ, ਉਹਨਾਂ ਦੀ ਵੀ ਪ੍ਰੋਪਰ ਜਿਹੜੀ ਹੈ ਉਹ ਚੈਕਿੰਗ ਕੀਤੀ ਜਾ ਰਹੀ ਹੈ। ਸਾਡੇ ਜ਼ਿਲ੍ਹੇ ਦੇ, ਪਠਾਨਕੋਟ ਜ਼ਿਲ੍ਹੇ ਦੇ ਐਸਐਸਪੀ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਪਠਾਨਕੋਟ ਪੁਲਿਸ ਜਿਹੜੀ ਉਹ ਹਾਈ ਅਲਰਟ ਦੇ ਉੱਤੇ ਹੈ। ਜਿੰਨੇ ਵੀ ਸਾਡਾ ਏਰੀਆ ਜਿਹੜਾ J&K ਔਰ ਹਿਮਾਚਲ ਨਾਲ ਐਡਜੋਇਨਿੰਗ ਹੈ, ਅਸੀਂ ਜਿੰਨੇ ਵੀ ਉੱਧਰੋਂ ਟ੍ਰੈਫਿਕ ਆ ਰਹੀ ਹੈ, ਉਹਦੀ ਬੜੀ ਇਨਸੈਂਟਿਵਲੀ ਚੈਕਿੰਗ ਕੀਤੀ ਜਾ ਰਹੀ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਵੀ ਸਾਰੀ ਫੋਰਸ ਜਿਹੜੀ ਹੈ ਇਹ ਚੱਕੀ ਪੁਲ ਉਹ ਮਾਧੋਪੁਰ ਐਂਡ ਜਿਹੜੇ second line of defence and ਜਿਹੜੇ ਨੋਟ ਜੈਮਲ ਸਿੰਘ ਦਾ ਜਿਹੜਾ ਏਰੀਆ ਨਾਲ J&K ਲੱਗਦਾ, ਉੱਥੇ ਵੀ ਜਿਹੜੀ ਹੈ ਕਾਫੀ ਮਾਤਰਾ ਦੇ ਵਿੱਚ ਅੱਜ ਚੈਕਿੰਗ ਕੀਤੀ ਜਾ ਰਹੀ ਹੈ।
ਕੀ ਕਾਰਨ ਹੈ ਇਸ ਚੈਕਿੰਗ ਦਾ? ਕਿਉਂ ਮਤਲਬ Alert ਤੇ ਹੈ ਪੁਲਿਸ?
ਇਹ ਜਿਵੇਂ ਕਿ ਤੁਹਾਨੂੰ ਪਤਾ ਵੀ ਕੱਲ੍ਹ ਜਿਹੜਾ ਦਿੱਲੀ ਦੇ ਵਿੱਚ ਬਲਾਸਟ ਆ, ਉਹਦੇ ਰਿਗਾਰਡਿੰਗ ਜਿਹੜੀ ਪਠਾਨਕੋਟ ਪੁਲਿਸ ਹੈ, ਉਹ ਰਾਤ ਦੀ ਹਾਈ ਅਲਰਟ ਦੇ ਉੱਤੇ ਹੈ ਜੀ।
ਇਸ ਤੋਂ ਇਲਾਵਾ ਜਿਹੜਾ ਹੈ ਰੇਲਵੇ ਸਟੇਸ਼ਨ ਜਾਂ ਦੂਸਰੇ ਬੱਸ ਸਟੈਂਡ ਹੈ, ਉੱਥੇ ਕਿਦਾਂ ਦੀ ਹੈ?
ਉਸ ਤੋਂ ਇਲਾਵਾ ਸਵੇਰੇ ਅਸੀਂ ਬੱਸ ਸਟੈਂਡ ਦੀ ਇਨਸੈਂਟਿਵਲੀ ਜਿਹੜੀ ਆ ਉਹ ਚੈਕਿੰਗ ਕੀਤੀ ਹੈ ਉੱਥੇ। ਇਸ ਤੋਂ ਇਲਾਵਾ ਰੇਲਵੇ ਸਟੇਸ਼ਨ ਜਿਹੜੇ ਦੋਨੇ ਪਠਾਨਕੋਟ ਦੇ ਨੇ, ਉਹਨਾਂ ਦੀ ਵੀ ਪ੍ਰੋਪਰ ਜਿਹੜੀ ਹੈ ਉਹ ਚੈਕਿੰਗ ਕੀਤੀ ਜਾ ਰਹੀ ਹੈ। ਸਾਡੇ ਜ਼ਿਲ੍ਹੇ ਦੇ, ਪਠਾਨਕੋਟ ਜ਼ਿਲ੍ਹੇ ਦੇ ਐਸਐਸਪੀ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਪਠਾਨਕੋਟ ਪੁਲਿਸ ਜਿਹੜੀ ਉਹ ਹਾਈ ਅਲਰਟ ਦੇ ਉੱਤੇ ਹੈ। ਜਿੰਨੇ ਵੀ ਸਾਡਾ ਏਰੀਆ ਜਿਹੜਾ J&K ਔਰ ਹਿਮਾਚਲ ਨਾਲ ਐਡਜੋਇਨਿੰਗ ਹੈ, ਅਸੀਂ ਜਿੰਨੇ ਵੀ ਉੱਧਰੋਂ ਟ੍ਰੈਫਿਕ ਆ ਰਹੀ ਹੈ, ਉਹਦੀ ਬੜੀ ਇਨਸੈਂਟਿਵਲੀ ਚੈਕਿੰਗ ਕੀਤੀ ਜਾ ਰਹੀ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਵੀ ਸਾਰੀ ਫੋਰਸ ਜਿਹੜੀ ਹੈ ਇਹ ਚੱਕੀ ਪੁਲ ਉਹ ਮਾਧੋਪੁਰ ਐਂਡ ਜਿਹੜੇ second line of defence and ਜਿਹੜੇ ਨੋਟ ਜੈਮਲ ਸਿੰਘ ਦਾ ਜਿਹੜਾ ਏਰੀਆ ਨਾਲ J&K ਲੱਗਦਾ, ਉੱਥੇ ਵੀ ਜਿਹੜੀ ਹੈ ਕਾਫੀ ਮਾਤਰਾ ਦੇ ਵਿੱਚ ਅੱਜ ਚੈਕਿੰਗ ਕੀਤੀ ਜਾ ਰਹੀ ਹੈ।
ਕੀ ਕਾਰਨ ਹੈ ਇਸ ਚੈਕਿੰਗ ਦਾ? ਕਿਉਂ ਮਤਲਬ Alert ਤੇ ਹੈ ਪੁਲਿਸ?
ਇਹ ਜਿਵੇਂ ਕਿ ਤੁਹਾਨੂੰ ਪਤਾ ਵੀ ਕੱਲ੍ਹ ਜਿਹੜਾ ਦਿੱਲੀ ਦੇ ਵਿੱਚ ਬਲਾਸਟ ਆ, ਉਹਦੇ ਰਿਗਾਰਡਿੰਗ ਜਿਹੜੀ ਪਠਾਨਕੋਟ ਪੁਲਿਸ ਹੈ, ਉਹ ਰਾਤ ਦੀ ਹਾਈ ਅਲਰਟ ਦੇ ਉੱਤੇ ਹੈ ਜੀ।
ਇਸ ਤੋਂ ਇਲਾਵਾ ਜਿਹੜਾ ਹੈ ਰੇਲਵੇ ਸਟੇਸ਼ਨ ਜਾਂ ਦੂਸਰੇ ਬੱਸ ਸਟੈਂਡ ਹੈ, ਉੱਥੇ ਕਿਦਾਂ ਦੀ ਹੈ?
ਉਸ ਤੋਂ ਇਲਾਵਾ ਸਵੇਰੇ ਅਸੀਂ ਬੱਸ ਸਟੈਂਡ ਦੀ ਇਨਸੈਂਟਿਵਲੀ ਜਿਹੜੀ ਆ ਉਹ ਚੈਕਿੰਗ ਕੀਤੀ ਹੈ ਉੱਥੇ। ਇਸ ਤੋਂ ਇਲਾਵਾ ਰੇਲਵੇ ਸਟੇਸ਼ਨ ਜਿਹੜੇ ਦੋਨੇ ਪਠਾਨਕੋਟ ਦੇ ਨੇ, ਉਹਨਾਂ ਦੀ ਵੀ ਪ੍ਰੋਪਰ ਜਿਹੜੀ ਹੈ ਉਹ ਚੈਕਿੰਗ ਕੀਤੀ ਜਾ ਰਹੀ ਹੈ। ਸਾਡੇ ਜ਼ਿਲ੍ਹੇ ਦੇ, ਪਠਾਨਕੋਟ ਜ਼ਿਲ੍ਹੇ ਦੇ ਐਸਐਸਪੀ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਪਠਾਨਕੋਟ ਪੁਲਿਸ ਜਿਹੜੀ ਉਹ ਹਾਈ ਅਲਰਟ ਦੇ ਉੱਤੇ ਹੈ। ਜਿੰਨੇ ਵੀ ਸਾਡਾ ਏਰੀਆ ਜਿਹੜਾ J&K ਔਰ ਹਿਮਾਚਲ ਨਾਲ ਐਡਜੋਇਨਿੰਗ ਹੈ, ਅਸੀਂ ਜਿੰਨੇ ਵੀ ਉੱਧਰੋਂ ਟ੍ਰੈਫਿਕ ਆ ਰਹੀ ਹੈ, ਉਹਦੀ ਬੜੀ ਇਨਸੈਂਟਿਵਲੀ ਚੈਕਿੰਗ ਕੀਤੀ ਜਾ ਰਹੀ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਵੀ ਸਾਰੀ ਫੋਰਸ ਜਿਹੜੀ ਹੈ ਇਹ ਚੱਕੀ ਪੁਲ ਉਹ ਮਾਧੋਪੁਰ ਐਂਡ ਜਿਹੜੇ second line of defence and ਜਿਹੜੇ ਨੋਟ ਜੈਮਲ ਸਿੰਘ ਦਾ ਜਿਹੜਾ ਏਰੀਆ ਨਾਲ J&K ਲੱਗਦਾ, ਉੱਥੇ ਵੀ ਜਿਹੜੀ ਹੈ ਕਾਫੀ ਮਾਤਰਾ ਦੇ ਵਿੱਚ ਅੱਜ ਚੈਕਿੰਗ ਕੀਤੀ ਜਾ ਰਹੀ ਹੈ।
ਕੀ ਕਾਰਨ ਹੈ ਇਸ ਚੈਕਿੰਗ ਦਾ, ਕਿਉਂ ਮਤਲਬ Alert ਤੇ ਹੈ ਪੁਲਿਸ?
ਇਹ ਜਿਵੇਂ ਕਿ ਤੁਹਾਨੂੰ ਪਤਾ ਵੀ ਕੱਲ੍ਹ ਜਿਹੜਾ ਦਿੱਲੀ ਦੇ ਵਿੱਚ ਬਲਾਸਟ ਆ, ਉਹਦੇ ਰਿਗਾਰਡਿੰਗ ਜਿਹੜੀ ਪਠਾਨਕੋਟ ਪੁਲਿਸ ਆ, ਉਹ ਰਾਤ ਦੀ ਹਾਈ ਅਲਰਟ ਦੇ ਉੱਤੇ ਹੈ ਜੀ।
ਇਸ ਤੋਂ ਇਲਾਵਾ ਜਿਹੜਾ ਹੈ ਰੇਲਵੇ ਸਟੇਸ਼ਨ ਜਾਂ ਦੂਸਰੇ ਬੱਸ ਸਟੈਂਡ ਹੈ, ਉੱਥੇ ਕਿਦਾਂ ਦੀ ਹੈ?
ਉਹ ਤੋਂ ਇਲਾਵਾ ਸਵੇਰੇ ਅਸੀਂ ਬੱਸ ਸਟੈਂਡ ਦੀ ਇਨਸੈਂਟਿਵਲੀ ਜਿਹੜੀ ਆ ਉਹ ਚੈਕਿੰਗ ਕੀਤੀ ਹੈ ਉੱਥੇ। ਇਸ ਤੋਂ ਇਲਾਵਾ ਰੇਲਵੇ ਸਟੇਸ਼ਨ ਜਿਹੜੇ ਦੋਨੇ ਪਠਾਨਕੋਟ ਦੇ ਨੇ, ਉਹਨਾਂ ਦੀ ਵੀ ਪ੍ਰੋਪਰ ਜਿਹੜੀ ਹੈ ਉਹ ਚੈਕਿੰਗ ਕੀਤੀ ਜਾ ਰਹੀ ਹੈ। ਸਾਡੇ ਜ਼ਿਲ੍ਹੇ ਦੇ, ਪਠਾਨਕੋਟ ਜ਼ਿਲ੍ਹੇ ਦੇ ਐਸਐਸਪੀ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਪਠਾਨਕੋਟ ਪੁਲਿਸ ਜਿਹੜੀ ਉਹ ਹਾਈ ਅਲਰਟ ਦੇ ਉੱਤੇ ਹੈ। ਜਿੰਨੇ ਵੀ ਸਾਡਾ ਏਰੀਆ ਜਿਹੜਾ J&K ਔਰ ਹਿਮਾਚਲ ਨਾਲ ਐਡਜੋਇਨਿੰਗ ਹੈ, ਅਸੀਂ ਜਿੰਨੇ ਵੀ ਉੱਧਰੋਂ ਟ੍ਰੈਫਿਕ ਆ ਰਹੀ ਹੈ, ਉਹਦੀ ਬੜੀ ਇਨਸੈਂਟਿਵਲੀ ਚੈਕਿੰਗ ਕੀਤੀ ਜਾ ਰਹੀ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਵੀ ਸਾਰੀ ਫੋਰਸ ਜਿਹੜੀ ਹੈ ਇਹ ਚੱਕੀ ਪੁਲ ਉਹ ਮਾਧੋਪੁਰ ਐਂਡ ਜਿਹੜੇ second line of defence and ਜਿਹੜੇ ਨੋਟ ਜੈਮਲ ਸਿੰਘ ਦਾ ਜਿਹੜਾ ਏਰੀਆ ਨਾਲ J&K ਲੱਗਦਾ, ਉੱਥੇ ਵੀ ਜਿਹੜੀ ਹੈ ਕਾਫੀ ਮਾਤਰਾ ਦੇ ਵਿੱਚ ਅੱਜ ਚੈਕਿੰਗ ਕੀਤੀ ਜਾ ਰਹੀ ਹੈ।
ਕੀ ਕਾਰਨ ਹੈ ਇਸ ਚੈਕਿੰਗ ਦਾ, ਕਿਉਂ ਮਤਲਬ Alert ਤੇ ਹੈ ਪੁਲਿਸ?
ਇਹ ਜਿਵੇਂ ਕਿ ਤੁਹਾਨੂੰ ਪਤਾ ਵੀ ਕੱਲ੍ਹ ਜਿਹੜਾ ਦਿੱਲੀ ਦੇ ਵਿੱਚ ਬਲਾਸਟ ਆ, ਉਹਦੇ ਰਿਗਾਰਡਿੰਗ ਜਿਹੜੀ ਪਠਾਨਕੋਟ ਪੁਲਿਸ ਆ, ਉਹ ਰਾਤ ਦੀ ਹਾਈ ਅਲਰਟ ਦੇ ਉੱਤੇ ਹੈ ਜੀ।
ਇਸ ਤੋਂ ਇਲਾਵਾ ਜਿਹੜਾ ਹੈ ਰੇਲਵੇ ਸਟੇਸ਼ਨ ਜਾਂ ਦੂਸਰੇ ਬੱਸ ਸਟੈਂਡ ਹੈ, ਉੱਥੇ ਕਿਦਾਂ ਦੀ ਹੈ?
ਉਹ ਤੋਂ ਇਲਾਵਾ ਸਵੇਰੇ ਅਸੀਂ ਬੱਸ ਸਟੈਂਡ ਦੀ ਇਨਸੈਂਟਿਵਲੀ ਜਿਹੜੀ ਆ ਉਹ ਚੈਕਿੰਗ ਕੀਤੀ ਹੈ ਉੱਥੇ। ਇਸ ਤੋਂ ਇਲਾਵਾ ਰੇਲਵੇ ਸਟੇਸ਼ਨ ਜਿਹੜੇ ਦੋਨੇ ਪਠਾਨਕੋਟ ਦੇ ਨੇ, ਉਹਨਾਂ ਦੀ ਵੀ ਪ੍ਰੋਪਰ ਜਿਹੜੀ ਹੈ ਉਹ ਚੈਕਿੰਗ ਕੀਤੀ ਜਾ ਰਹੀ ਹੈ।